ਲక్ష్ਮੀ ਦੇ ਪਿੱਛੇ ਤਾਂ ਦੁਨੀਆ ਹੀ ਪਾਗਲ ਹੈ, ਹੈ ਨਾ?
ਜੀ।
ਸਾਰਾ ਖੇਲ ਹੀ ਲక్ష్ਮੀ ਦਾ ਹੈ। ਔਰ ਜਿਸ ਜਗ੍ਹਾ ਤੇ ਲక్ష్ਮੀ ਬਿਰਾਜਮਾਨ ਹੋਵੇ, ਉਹਦੀ ਮਾਨਤਾ ਕੌਣ ਨਹੀਂ ਕਰੇ?
ਜੀ।
ਸਭ ਤੋਂ ਜ਼ਿਆਦਾ ਸੇਮ ਲక్ష్ਮੀ ਨਾਰਾਇਣ, ਜਿਨ੍ਹਾਂ ਦੀ ਮਾਨਤਾ ਦੇ ਨਾਲ ਆਪਾਂ ਸਾਰਿਆਂ ਨੂੰ ਧਨ, ਦੌਲਤ, ਵਸਤਰ ਸਭ कहते हैं ना, तुम बिन यज्ञ न होवे, तुम बिन वस्त्र कोई नहीं पा पाता, खान पान का वैभव सब तुमसे आता।
ਜੀ, ਬਿਲਕੁਲ।
लक्ष्मी की कृपा।
ਪਟਿਆਲਾ ਸ਼ਹਿਰ ਦੇ ਪ੍ਰਾਚੀਨ ਮੰਦਰਾਂ ਬਾਰੇ ਜਾਣਦੇ ਹਾਂ। ਅੱਜ ਅਸੀਂ ਪਹੁੰਚ ਗਏ ਹਾਂ ਪਟਿਆਲਾ ਸ਼ਹਿਰ ਦੇ ਰਾਘੋ ਮਾਜਰਾ ਦੇ ਵਿੱਚ ਸਥਿਤ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਵਿੱਚ, ਜੋ ਕਿਹਾ ਜਾਂਦਾ ਹੈ ਕਿ ਸੌ ਸਾਲ ਤੋਂ ਵੀ ਉੱਤੇ ਪੁਰਾਣਾ ਮੰਦਿਰ ਹੈ ਇਹ। ਬਾਕੀ ਇਸ ਮੰਦਿਰ ਦੇ ਬਾਰੇ, ਜੋ ਇਸ ਮੰਦਿਰ ਦੀ ਮਾਨਤਾ ਹੈ, ਇਸ ਦੇ ਇਤਿਹਾਸ ਬਾਰੇ ਜਾਣਦੇ ਹਾਂ ਇਸ ਮੰਦਿਰ ਦੇ ਪੰਡਿਤ ਦੀਪਕ ਸ਼ਰਮਾ ਜੀ ਤੋਂ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਜਿਵੇਂ ਕਿ ਕਿਹਾ ਜਾਂਦਾ ਕਿ ਅ, ਪੰਡਿਤ ਜੀ ਵੀ ਸੌ ਸਾਲ ਪੁਰਾਣਾ ਮੰਦਿਰ ਹੈ ਇਹ, ਤੇ ਕੀ ਇਤਿਹਾਸ ਹੈ ਇਸ ਦਾ, ਜੋ ਇਸ ਦੀ ਸਥਾਪਨਾ ਹੈ ਉਹ ਕਿਵੇਂ ਹੋਈ?
ਜੀ। ਸੌ ਸਾਲ ਤੋਂ ਵੀ ਉੱਤੇ, ਇੱਕ ਸੌ ਚੌਂਤੀ ਸਾਲ ਦਾ ਇਤਿਹਾਸ ਹੈ। ਇੱਕ ਸੌ ਚੌਂਤੀ ਸਾਲ ਪਹਿਲਾਂ ਲਾਲਾ ਵਿਸ਼ੰਬਰ ਦਾਸ ਜੀ ਹੋਏ, ਜਿਨ੍ਹਾਂ ਨੇ ਮਾਤਾ ਲక్ష్ਮੀ ਦੀ ਪੂਜਾ ਕਰਦੇ ਹੋਏ ਲక్ష్ਮੀ ਨਾਰਾਇਣ ਭਗਵਾਨ ਨੂੰ ਉਰੇ ਸਥਾਪਿਤ ਕਰਿਆ। ਔਰ ਜਿਸ ਸਮੇਂ ਕੋਈ ਕੋਈ ਮੰਦਰ ਹੋਇਆ ਕਰਦਾ ਸੀ, ਉਸ ਸਮੇਂ ਸਥਾਪਨਾ ਹੋਈ।
ਜੀ।
ਬਹੁਤ ਹੀ ਪ੍ਰਾਚੀਨ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕੰਧਾਂ ਬਹੁਤ ਪੁਰਾਣੀਆਂ ਹੈ ਨਾ, ਪੁਰਾਣੇ ਟਾਈਪ 'ਚ ਬਣਿਆ ਹੋਇਆ। ਔਰ ਇਹਦਾ ਦੇਖੋਗੇ ਤੁਸੀਂ ਸਾਲ ਵੀ ਅੱਗੇ ਪਾਇਆ ਹੋਇਆ, ਸੰਮਤ ਪਾਇਆ ਹੋਇਆ, ਉੱਨੀ ਸੌ ਸੰਤਾਲੀ ਦੇ ਵਿੱਚ ਇਹ ਤਿਆਰ ਹੋਇਆ ਸੰਮਤ ਦੇ ਵਿੱਚ।
ਜੀ।
ਤਾਂ ਇੱਕ ਸੌ ਚੌਂਤੀ ਸਾਲ ਨੀਅਰ ਅਬਾਊਟ ਬਣਦੇ ਨੇ ਜਦੋਂ ਇਹ ਤਿਆਰ ਕਰਿਆ ਗਿਆ। ਔਰ ਅੱਜ ਉਹਨਾਂ ਦੀ ਹੀ ਪੰਜਵੀਂ ਪੀੜ੍ਹੀ ਉਰੇ ਇਸ ਮੰਦਰ ਦੀ ਰੱਖ ਰਖਾਵ ਦੇ ਵਿੱਚ, ਦੇਖਭਾਲ ਦੇ ਵਿੱਚ, ਸੇਵਾ ਦੇ ਵਿੱਚ ਹਾਜ਼ਰ ਹੈ। ਔਰ ਸਾਡੀ ਵੀ ਦੇਖਦੇ ਦੇਖਦੇ ਤੀਸਰੀ ਪੀੜ੍ਹੀ ਆ ਗਈ। ਪਹਿਲਾਂ ਮੇਰੇ ਦਾਦਾ ਜੀ, ਫਿਰ ਪਿਤਾ ਜੀ, ਹੁਣ ਮੈਂ ਸੇਵਾਦਾਰ ਦੇ ਤੌਰ 'ਤੇ ਉਰੇ ਕੰਮ ਕਰ ਰਿਹਾ।
ਜੀ। ਤੇ ਪੰਡਿਤ ਜੀ, ਅ, ਜਿਵੇਂ ਕਿ ਹੋਰ ਕਿਹੜੇ-ਕਿਹੜੇ ਇਸ ਮੰਦਿਰ ਦੇ ਵਿੱਚ ਜੋ ਦੇਵੀ ਦੇਵਤਾ ਨੇ, ਕਿਉਂਕਿ ਅ, ਦੇਖਿਆ ਜਾਏ ਤਾਂ ਕਾਫੀ ਮੂਰਤੀ ਸਥਾਪਨਾ ਇਸ ਮੰਦਿਰ ਦੇ ਵਿੱਚ ਕੀਤੀ ਗਈ ਹੈ, ਹੋਰ ਕਿਹੜੇ-ਕਿਹੜੇ ਦੇਵੀ ਦੇਵਤਾ ਇਸ ਮੰਦਿਰ ਦੇ ਵਿੱਚ ਵਿਰਾਜਮਾਨ ਨੇ?
ਜੀ। ਜਿਸ ਤਰ੍ਹਾਂ ਇਹ ਕਰਿਆ ਤਾਂ ਲਾਲਾ ਜੀ ਵੱਲੋਂ ਦੀ ਸਥਾਪਿਤ ਕਰਿਆ ਗਿਆ ਸੀਗਾ, ਲੇਕਿਨ ਉਹਨਾਂ ਨੇ ਲੋਕ ਜਨ ਅਰਪਿਤ, ਲੋਕਾਂ ਦੇ ਵਾਸਤੇ ਜਿਵੇਂ ਜਿਵੇਂ ਭਾਵਨਾ ਹੋਈ ਕਿਸੇ ਦੀ, ਹਨੂੰਮਾਨ ਜੀ ਦੀ ਮੂਰਤੀ ਸਥਾਪਿਤ ਹੋਈ, ਬਾਅਦ ਵਿੱਚ ਸ਼ਿਵ ਪਰਿਵਾਰ, ਹੁਣ ਨੀਅਰ ਪਿਛਲੇ ਸਾਲ ਹੀ ਅਸੀਂ ਦੁਰਗਾ ਮਾਤਾ ਦਾ ਮੰਦਿਰ ਸਥਾਪਿਤ ਕਰਿਆ, ਦੁਰਗਾ ਮਾਤਾ ਦੀ ਮੂਰਤੀ ਲਿਆਂਦੀ ਹੋਈ ਉਰੇ।
ਜੀ।
ਠੀਕ ਹੈ, ਇਹੀ ਮੂਰਤੀਆਂ ਮੈਂ ਸੋਚਦਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੈਸੀ ਜੈਸੀ ਪ੍ਰਭੂ ਦੀ ਕਿਰਪਾ ਹੋਏਗੀ, ਹੋਰ ਵੀ ਦੇਵੀ ਦੇਵਤਾ ਦੀ ਪੂਜਾ ਕਰਨ ਦਾ ਮੌਕਾ ਮਿਲੇਗਾ।
ਜੀ। ਜੀ। ਤੇ ਪੰਡਿਤ ਜੀ, ਅ, ਜਿਵੇਂ ਕਿ ਮਾਨਤਾ ਦੀ ਗੱਲ ਕਰੀਏ, ਪੰ ਇੱਥੇ ਮੰਦਿਰ ਦੀ ਕੀ ਮਾਨਤਾ ਹੈ ਇਸ ਮੰਦਿਰ ਦੀ?
ਮਾਨਤਾ ਤਾਂ ਵੈਸੇ ਤਾਂ ਕਹਿੰਦੇ ਨੇ ਲਕਸ਼ਮੀ, ਲਕਸ਼ਮੀ ਦੇ ਪਿੱਛੇ ਤਾਂ ਦੁਨੀਆ ਹੀ ਪਾਗਲ ਹੈ, ਹਨਾ?
ਜੀ।
ਸਾਰਾ ਖੇਲ ਹੀ ਲਕਸ਼ਮੀ ਦਾ ਹੈ। ਔਰ ਜਿਸ ਜਗ੍ਹਾ ਤੇ ਲਕਸ਼ਮੀ ਬਿਰਾਜਮਾਨ ਹੋਵੇ, ਉਹਦੀ ਮਾਨਤਾ ਕੌਣ ਨਹੀਂ ਕਰੇ?
ਜੀ।
ਸਭ ਤੋਂ ਜ਼ਿਆਦਾ ਸੇਮ ਲਕਸ਼ਮੀ ਨਾਰਾਇਣ, ਜਿਨ੍ਹਾਂ ਦੀ ਮਾਨਤਾ ਦੇ ਨਾਲ ਆਪਾਂ ਸਾਰਿਆਂ ਨੂੰ ਧਨ, ਦੌਲਤ, ਵਸਤਰ ਸਭ कहते हैं ना, तुम बिन यज्ञ न होवे, तुम बिन वस्त्र कोई नहीं पा पाता, खान पान का वैभव सब तुमसे आता।
ਜੀ ਬਿਲਕੁਲ।
लक्ष्मी की कृपा, इससे ज़्यादा मानता क्या होगी?
ਜੀ। ਜੀ। ਤੇ ਅ, ਪੰਡਿਤ ਜੀ, ਜੇ ਤਿਉਹਾਰਾਂ ਦੀ ਗੱਲ ਕਰੀਏ, ਇਸ ਮੰਦਿਰ ਦਾ ਐਸਾ ਖਾਸ ਤਿਉਹਾਰ ਕਿਹੜਾ ਜਿਹੜਾ ਇੱਥੇ ਜ਼ਿਆਦਾਤਰ ਮਨਾਇਆ ਜਾਂਦਾ?
ਵੈਸੇ ਤਾਂ ਸਾਰੇ ਹੀ ਅਸੀਂ ਜਿੰਨੇ ਵੀ ਪਰਬ ਆਉਂਦੇ ਨੇ, ਉਹਨਾਂ ਸਾਰਿਆਂ ਦੇ ਉੱਤੇ ਸੈਲੀਬ੍ਰੇਟ ਕਰਦੇ ਹਾਂ, ਲੇਕਿਨ ਦੀਪਾਵਲੀ, ਕਿਉਂਕਿ ਲਕਸ਼ਮੀ ਜਨਮ ਧਨਤੇਰਸ ਤੋਂ ਲੈ ਕੇ ਜਦ ਤੱਕ ਵਿਸ਼ਵਕਰਮਾ ਡੇ ਨਹੀਂ ਆਉਂਦਾ, ਤਦ ਤੱਕ ਇਹ ਚਾਰ ਦਿਨ ਉਰੇ ਉਤਸਵ ਮਨਾਇਆ ਜਾਂਦਾ ਹੈ ਦੀਪਾਵਲੀ ਦਾ। ਖਾਸ ਕਰਕੇ ਬਹੁਤ ਜ਼ਿਆਦਾ ਭਗਤਾਂ ਵੱਲੋਂ ਉਰੇ ਰੌਣਕਾਂ ਲਗਾਈਆਂ ਜਾਂਦੀਆਂ, ਕੀਰਤਨ ਵੀ ਕਰਿਆ ਜਾਂਦਾ, ਭੰਡਾਰਾ ਵੀ ਹੁੰਦਾ ਹੈ, ਜਿਹਦੇ ਵਿੱਚ ਬਹੁਤ ਸਾਰੇ ਲੋਕ, ਧਰਮ ਪ੍ਰੇਮੀ ਵੀ, ਕਈ ਸੰਸਥਾਵਾਂ ਵੀ ਆਪਣਾ ਆ ਕੇ ਸਹਿਯੋਗ ਕਰਦੇ ਨੇ।
ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੰਦਿਰ ਦੇ ਬਾਰੇ ਆਪਣੇ ਵੱਲੋਂ, ਜਾਂ ਜੋ ਵੀ ਤੁਸੀਂ ਜਿੰਨੀ ਪੀੜ੍ਹੀਆਂ ਤੁਸੀਂ ਇੱਥੇ ਸੇਵਾ ਕਰਦੇ ਆ ਰਹੇ ਹੋ, ਕੀ ਕਹਿਣਾ ਚਾਹੋਗੇ ਮੰਦਿਰ ਬਾਰੇ?
ਮੰਦਿਰ ਵਾਲੇ ਲੋਕਾਂ ਨੂੰ ਇਹੀ ਹੈ ਕਿ ਲਕਸ਼ਮੀ ਮਾਤਾ ਦੀ ਆਪਾਂ ਨੂੰ ਪੂਜਾ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਆਪਾਂ ਧਰਮ ਦੇ ਕੀ ਹੈ, ਸਨਾਤਨੀ ਆ, ਸਨਾਤਨ ਦੇ ਵਿੱਚ ਕੀ ਹੈ ਸਭ ਤੋਂ ਬੜਾ? ਦੇਵੀ ਦੇਵਤਿਆਂ ਦੀ ਪੂਜਾ ਹੈ ਨਾ। ਜਦ ਆਪਾਂ ਕਿਤੇ ਵੀ ਜਾਂਦੇ ਹਾਂ, ਸਭ ਤੋਂ ਪਹਿਲਾਂ ਆਪਣਾ ਕੀ ਹੈ, ਉਸ ਦੇਵੀ ਦੇਵਤਾ ਨੂੰ ਦੇਖ ਕੇ ਸਿਰ ਝੁਕਦਾ ਉਸ ਮੂਰਤੀ ਅੱਗੇ। ਜਦ ਆਪਾਂ ਆਪਾਂ ਆਉਂਦੇ ਹਾਂ ਕਦੇ ਵੀ ਮੰਦਿਰ ਦੇ ਵਿੱਚ, ਤਾਂ ਤਾਂ ਪੂਜਾ ਕਰਨ ਨੂੰ ਐਟੋਮੈਟਿਕ ਦਿਲ ਕਰਦਾ ਹੈ ਨਾ।
ਬਿਲਕੁਲ।
ਕਦੇ ਐਸਾ ਨਹੀਂ ਹੁੰਦਾ ਕਿ ਆਪਾਂ ਨੂੰ ਕੁਛ ਕਿਹਾ ਜਾਏ ਕਿਸੇ ਦੇ ਵੱਲੋਂ ਵੀ ਆਪਾਂ ਉਰੇ ਆ ਕੇ ਇਹ ਕਰੀਏ ਜਾਂ ਉਹ ਕਰੀਏ, ਨਹੀਂ।
ਜੀ।
ਜਦ ਆਪਾਂ ਦੇਵੀ ਦੇਵਤਾ ਦੇ ਕੋਲ ਜਾਂਦੇ ਹਾਂ ਤਾਂ ਆਪਣਾ ਐਟੋਮੈਟਿਕ ਅੰਦਰੋਂ ਭਾਵਨਾ ਹੋਣੀ ਚਾਹੀਦੀ ਵੀ ਆਪਾਂ ਇਹ ਕਰੀਏ। ਤਾਂ ਮੈਂ ਇਹੀ ਕਹੂੰਗਾ ਕਿ ਆਓ, ਇੱਕ ਵਾਰ ਦੇਖੋ, ਆਪਣੇ ਆਪ ਮਾਂ ਲਕਸ਼ਮੀ ਕਿਰਪਾ ਕਰੇਗੀ ਆਪੇ ਤੁਸੀਂ ਕਰੋ।
ਜੀ। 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 ਸੋ ਇਹ ਸੀ ਪੰਡਿਤ ਜੀ ਦੀ ਜ਼ੁਬਾਨੀ ਇਸ ਮੰਦਿਰ ਬਾਰੇ, ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਬਾਰੇ। ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।